ਬੁੱਢੇ ਬਾਪੂ ਬਾਬਾ ਦੀਪ ਸਿੰਘ ਜੋ 75-76 ਵਰ੍ਹਿਆਂ ਦੇ ਦਰਮਿਆਨ ਉਮਰ ਹੈ, ਦਮਦਮਾ ਸਾਹਿਬ ਬੈਠੇ ਨੇ, ਕੰਨਾਂ 'ਚ ਖਬਰ ਪੈ ਗਈ, ਬਾਬਾ ਜੀ, ਸਰੋਵਰ ਪੂਰ ਦਿੱਤਾ ਗਿਆ ਹੈ, ਪਠਾਣਾਂ ਕਬਜ਼ਾ ਕਰ ਲਿਆ। ਸੂਰਮੇ ਲੈ ਕੇ ਬਾਬਾ ਦੀਪ ਸਿੰਘ ਚੱਲ ਪਏ ਨੇ ਅੰਮ੍ਰਿਤਸਰ ਵੱਲ। ਆਉਂਦਿਆਂ ਜਦੋਂ ਤਰਨਤਾਰਨ ਸਾਹਿਬ ਲੰਘੇ ਨਾ, ਤੇ ਉਹ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਲਕੀਰ ਸਾਹਿਬ ਹੈ, ਉੱਥੇ ਖੰਡੇ ਨਾਲ ਲਕੀਰ ਖਿੱਚੀ ਹੈ। ਤੇ ਉੱਥੇ ਲਲਕਾਰ ਕੇ ਇਹ ਗੱਲ ਆਖੀ ਹੈ ਵੀ ਜਿਨ੍ਹਾਂ ਨੂੰ ਜਾਨ ਪਿਆਰੀ ਹੈ, ਉਹ ਘਰ ਚਲੇ ਜਾਓ, ਤੇ ਜਿਨ੍ਹਾਂ ਨੂੰ ਹਰਮੰਦਰ ਸਾਹਿਬ ਪਿਆਰਾ ਹੈ, ਧਰਮ ਪਿਆਰਾ ਹੈ, ਲਕੀਰੋਂ ਪਾਰ ਹੋ ਜਾਓ। ਦੱਸਦੇ ਨੇ 5000 ਸੂਰਮਾ ਸੀ, ਸਾਰੇ ਹੀ ਲਕੀਰੋਂ ਪਾਰ ਲੰਘ ਗਏ, ਕਿਸੇ ਨੇ ਘਰ ਪਿਆਰਾ ਨਾ ਸਮਝਿਆ, ਕਿਸੇ ਨੇ ਜਾਨ ਪਿਆਰੀ ਨਾ ਸਮਝੀ। ਹੁਣ ਉੱਥੇ ਇੱਕ ਇੰਗਲਿਸ਼ ਦੇ ਟੀਕਾਕਾਰ ਨੇ ਬੜਾ ਸੋਹਣਾ ਲਿਖਿਆ ਹੈ, ਕਹਿੰਦਾ ਬਾਬਾ ਜੀ ਦਾ ਬਚਨ ਸੀ, "Only those warriors who love Harmandir Sahib more than their lives should come across." ਜਿਨ੍ਹਾਂ ਦੇ ਜੀਵਨ ਵਿੱਚ ਸਭ ਤੋਂ ਵੱਧ ਕੇ ਤਵੱਜੋ ਹਰਮੰਦਰ ਸਾਹਿਬ ਪ੍ਰਤੀ ਹੈ, ਸਭ ਤੋਂ ਵੱਧ ਕੇ ਤੇਹ ਹਰਮੰਦਰ ਸਾਹਿਬ ਪ੍ਰਤੀ ਹੈ, ਦੀਨ ਮਜ਼ਹਬ ਜਿਨ੍ਹਾਂ ਨੂੰ ਪਿਆਰਾ ਹੈ, ਉਹੀ ਮੇਰੇ ਨਾਲ ਚੱਲਣਗੇ। ਕਹਿੰਦੇ ਹੈਰਾਨੀ ਦੀ ਗੱਲ ਹੈ, ਸਾਰੇ ਹੀ ਤੁਰ ਪਏ ਨੇ ਮੌਤ ਵਿਆਹੁਣ ਲਈ। ਇੱਕ 30-32 ਵਰ੍ਹਿਆਂ ਦਾ ਜਰਨੈਲ, ਜਮਾਲ ਸ਼ਾਹ ਵੀ ਆਂਹਦੇ ਨੇ, ਅਮਾਨ ਖਾਂ ਵੀ ਆਖਿਆ ਜਾਂਦਾ, ਕਈ ਲਕਬ ਨੇ ਉਹਦੇ ਨਾਮ ਨੇ। ਜਿੱਥੇ ਇੱਕ ਟਾਹਲਾ ਸਾਹਿਬ ਹੈ ਅੱਜ ਕੱਲ੍ਹ, ਉਦਾਂ ਤੇ ਟਾਹਲੀ ਸੀ, ਨਿਹੰਗਾਂ ਸਿੰਘਾਂ ਦਾ ਬੋਲਾ ਬੜਾ ਬੁਲੰਦ ਹੈ, ਆਪਾਂ ਟਾਹਲਾ ਸਾਹਿਬ ਆਖ ਦਿੰਦੇ ਆਂ। ਕਹਿੰਦਾ ਛੋਲਿਆਂ ਨੂੰ ਬਦਾਮ ਕਹਿ ਦੇਈਦਾ ਹੈ। ਪੋਜ਼ਿਟਿਵਿਟੀ, ਸਕਾਰਾਤਮਕ ਬੋਲੀ, ਚੜ੍ਹਦੀ ਕਲਾ ਦੇ ਬੋਲ। ਉੱਥੇ 30-32 ਵਰ੍ਹਿਆਂ ਦੇ ਜਰਨੈਲ ਨਾਲ ਘਮਸਾਨ ਦਾ ਯੁੱਧ ਮੱਚਿਆ ਬਾਬਾ ਦੀਪ ਸਿੰਘ ਦਾ। ਸਾਂਝਾ ਵਾਰ ਚੱਲਿਆ। ਪੰਥ ਪ੍ਰਕਾਸ਼ ਦੇ ਬੋਲ ਨੇ, ਚਲੀ ਤੇਗ ਅਤ ਬੇਗ ਸੈ ਦੁਹੂੰ ਕੇਰ ਬਲਵਾਰ, ਉਤਰ ਗਏ ਸਿਰ ਦੁਹੂੰ ਕੇ ਪਰਸ ਪਰੈ ਇਕ ਸਾਰ।
ਦੋਵਾਂ ਦੇ ਸਿਰ ਲਹਿ ਗਏ। ਧਿਗਤੈ ਏਕ ਸਿੰਘ ਭਿਖ ਕਹਿਓ, ਪਰਣ ਤੁਹਾਰ ਦੀਪ ਸਿੰਘ ਰਹਿਓ, ਗੁਰਪੁਰ ਜਾਏ ਸੀਸ ਮੈਂ ਦਹਿਉ, ਸੋ ਤੋ ਦੁਇ ਕੋਸ ਇਸ ਤਹਿਉ। ਬਾਬਾ ਦੀਪ ਸਿੰਘ, ਤੁਸੀਂ ਤੇ ਪ੍ਰਣ ਕੀਤਾ ਸੀ ਵੀ ਸੀਸ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਭੇਟ ਕਰਾਂਗਾ, ਪਠਾਣਾਂ ਨੂੰ ਉਹਨਾਂ ਦੀ ਕਰਨੀ ਦਾ ਫਲ ਭੁਗਤਾ ਕੇ। ਉਹ ਤੇ ਕੁਝ ਕੋਹ ਦੂਰ ਹੈ। ਮੌਤ ਜਿੱਤ ਗਈ ਦੀਪ ਸਿੰਘ, ਤੇ ਤੇਰਾ ਪਰਣ ਕੱਟਿਆ ਗਿਆ। ਸੁਣ ਸਿੰਘ ਜੀ ਨਿਜ ਪਰਣ ਸੰਭਾਰਾ, ਨਿਜ ਸਿਰ ਬਾਮ ਹਾਥ ਨਿਜ ਧਾਰਾ, ਦਾਹਿਨੇ ਹਾਥ ਤੇਗ ਖਰ ਧਾਰਾ, ਵਜਨ ਜਾਹੇ ਥਾ ਸੇਰ 18। ਕਹਿੰਦੇ ਉਹ ਧੜ ਨੇ ਹਰਕਤ ਕੀਤੀ, ਖੱਬੇ ਹੱਥ ਸੀਸ ਚੁੱਕ ਲਿਆ, ਸੱਜੇ 18 ਸੇਰ ਦਾ ਖੰਡਾ। ਪਠਾਣ ਅੱਗੇ ਲਾ ਕੇ ਦੌੜੇ ਤੇ ਜਰਨੈਲ ਰੋਕ ਰੋਕ ਆਖਣ ਪਠਾਣਾਂ ਨੂੰ, ਤਨਖਾਹ ਲੈਂਦੇ ਹੋ ਲੜਨ ਦੀ, ਨਮਕ ਹਰਾਮੀ ਕਿਉਂ ਬਣਦੇ ਹੋ, ਪਿੱਠ ਦੇ ਕੇ ਕਿਉਂ ਜਾਂਦੇ ਹੋ? ਤੇ ਪਠਾਣ ਦੌੜੇ ਜਾਂਦੇ ਜਵਾਬ ਦਿੰਦੇ ਨੇ, ਸ਼ਾਹ ਜੀ, ਅੱਖਾਂ ਨਾਲ ਵੇਖਿਆ ਹੈ, ਬੁੱਢੇ ਜਰਨੈਲ ਦੀਪ ਸਿੰਘ ਦਾ ਸੀਸ ਲੱਥਾ, ਜਮਾਲ ਸ਼ਾਹ ਦਾ ਸਿਰ ਲੱਥਾ, ਉਹ ਤੇ ਮਿੱਟੀ ਹੋਇਆ ਪਿਆ ਤੇ ਬੁੱਢਾ ਜਰਨੈਲ ਹੱਥ ਤੇ ਟਿਕਾ ਕੇ ਸੀਸ ਖੰਡਾ ਖੜਕਾਉਂਦਾ ਆ ਰਿਹਾ। ਤੇ ਸਾਨੂੰ ਤਨਖਾਹ ਜਿਉਂਦੇ ਜਾਗਦੇ ਸਿੰਘਾਂ ਨਾਲ ਲੜਨ ਦੀ ਮਿਲਦੀ ਹੈ, ਸਿਰ ਲੱਥਿਆਂ ਨਾਲ ਲੜਨ ਦੀ ਤਨਖਾਹ ਨਹੀਂ ਮਿਲਦੀ। ਤੇ ਨਾ ਸਾਨੂੰ ਜਾਚ ਹੀ ਹੈ ਸਿਰ ਲੱਥਿਆਂ ਨੂੰ ਕਿਵੇਂ ਮਾਰੀਦਾ ਹੈ। ਦੌੜ ਉੱਠੇ ਬੜੇ ਬੜੇ ਜਰਨੈਲ, ਉੱਥੇ ਹਰਿਮੰਦਰ ਸਾਹਿਬ ਪਹੁੰਚੇ। ਬਾਬਾ ਦੀਪ ਸਿੰਘ ਕਬਜ਼ਾ ਪਠਾਣਾਂ ਕੋਲੋਂ ਛਡਵਾਇਆ, ਬੇਅਦਬੀ ਦਾ ਬਦਲਾ ਲਿਆ, ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਸੀਸ ਟਿਕਾ ਦਿੱਤਾ। ਬਾਣੀ ਦਾ ਫਰਮਾਨ ਹੈ ਨਾ, ਸਤਿਗੁਰ ਆਗੈ ਸੀਸ ਭੇਟ ਦੇਉ ਜੇ ਸਤਿਗੁਰ ਸਾਚੈ ਭਾਵੈ। ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਕ ਸਮਾਵੈ। ਜਿਹੜਾ ਗੁਰੂ ਨੂੰ ਸਿਰ ਭੇਟ ਕਰ ਦਿੰਦਾ, ਅੰਕ ਸਮਾਉਂਦਾ ਹੈ, ਗੁਰੂ ਵਿੱਚ ਇੱਕ ਮਿੱਕ ਹੋ ਜਾਂਦਾ ਹੈ। ਤੋ ਬਾਬਾ ਦੀਪ ਸਿੰਘ ਨੇ ਬੇਨਤੀ ਕੀਤੀ, ਹੇ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ, ਅੱਜ ਤੱਕ ਹੋਣੀ ਤੋਂ ਕੋਈ ਨਹੀਂ ਜਿੱਤਿਆ, ਮੌਤ ਤੋਂ ਕੋਈ ਨਹੀਂ ਜਿੱਤਿਆ, ਪਰ ਤੂੰ 10ਵੇਂ ਜਾਮੇ ਵਿੱਚ ਮੇਰੇ ਲਈ ਇੱਕ ਬਚਨ ਕਿਹਾ ਸੀ ਦਮਦਮਾ ਸਾਹਿਬ, ਤੂੰ ਆਖਿਆ ਸੀ, ਬਾਬਾ ਦੀਪ ਸਿੰਘ, ਮੰਗ ਕੀ ਮੰਗਦਾ ਏਂ? ਤੇ ਮੈਂ ਆਖਿਆ, ਮਹਾਰਾਜ, ਮੈਂ ਚਾਹੁੰਦਾ ਹਾਂ ਮੇਰਾ ਪ੍ਰਣ ਪੂਰਾ ਹੋਵੇ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇ। ਤੇ ਬਾਪੂ ਤੂੰ ਦਸਵੇਂ ਜਾਮੇ ਆਖਿਆ ਸੀ, ਦੀਪ ਸਿੰਘ, ਤੇਰਾ ਸਿਰ ਕੱਟਿਆ ਜਾ ਸਕਦਾ ਹੈ, ਤੇਰਾ ਪ੍ਰਣ ਨਹੀਂ ਕੱਟਿਆ ਜਾ ਸਕਦਾ। ਤੇ ਅੱਜ ਵੇਖ, ਤੇਰੀ ਨਦਰੇ ਨਿਆਮਤ ਹੋਈ ਹੈ, ਮੇਰਾ ਪ੍ਰਣ ਨਿਭ ਗਿਆ, ਹੋਣੀ ਹਾਰ ਗਈ, ਮੈਂ ਬੇਅਦਬੀ ਦਾ ਬਦਲਾ ਲੈ ਲਿਆ ਹੈ। ਜਿਵੇਂ ਸਰਗੁਣ ਸਰੂਪ ਦੇ ਚਰਨਾਂ ਵਿੱਚ ਰੱਖਿਆ ਈ, ਇਹਨਾਂ ਛੱਲਾਂ ਨੂੰ ਸਾਗਰ ਵਿੱਚ ਇੱਕ ਮਿੱਕ ਕਰ ਲੈ, ਆਪਣੇ ਵਿੱਚ ਅਭੇਦਤਾ ਬਖਸ਼। ਇੰਨਾ ਕਹਿ ਕੇ ਸ਼ਹਾਦਤ ਦੀ ਅਵਧੀ ਬਾਬਾ ਦੀਪ ਸਿੰਘ ਪਾ ਗਏ। ਅੱਜ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ, ਪਰਕਰਮਾ ਵਿੱਚ ਪਹਿਰੇਦਾਰ ਬਣ ਕੇ ਖਲੋਤੇ ਹੋਏ ਨੇ। ਜਿੰਨੀ ਸੰਗਤ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਦਮਬੋਸੀ ਕਰਦੀ ਹੈ, ਉਹ ਸਾਰੇ ਬਾਬਾ ਦੀਪ ਸਿੰਘ ਨੂੰ ਚਰਨ ਬੰਦਨਾ ਕਰਕੇ ਅੱਗੇ ਵਧਦੇ ਨੇ। ਹੁਣ ਇੱਥੇ ਤਰਕ ਉੱਠਦਾ ਹੈ, ਬਿਨਾਂ ਸਿਰ ਤੋਂ ਬੰਦਾ ਕਿੱਥੇ ਲੜ ਸਕਦਾ ਹੈ? ਗੱਲ ਠੀਕ ਹੈ, ਬੰਦਾ ਨਹੀਂ ਲੜ ਸਕਦਾ, ਪਰ ਗੁਰੂ ਗੋਬਿੰਦ ਸਿੰਘ ਜਿਸ ਦਾ ਥਾਪੜਾ ਹੈ ਬਾਬਾ ਦੀਪ ਸਿੰਘ ਨੂੰ, ਉਹ ਤਿੰਨਾਂ ਲੋਕਾਂ ਦਾ ਮਾਲਕ ਹੈ। ਸਤਿਗੁਰ ਮੇਰਾ ਸਰਬ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜਿਵਾਲੈ। My true Guru kills and revives. ਇੱਕ ਇੰਗਲਿਸ਼ ਦਾ ਡਾਕਟਰ ਕਹਿੰਦਾ, ਗੁਰੂ ਚਾਹਵੇ ਤੇ ਮੁਰਦੇ ਪੱਬਾਂ ਤੇ ਨੱਚਣ ਲਾ ਦਿੰਦਾ ਹੈ। ਇਹ ਗੁਰੂ ਗੋਬਿੰਦ ਸਿੰਘ ਦੀ ਕਰਾਮਾਤ ਹੈ, ਬਿਨਾਂ ਸਿਰ ਤੋਂ ਬਾਬਾ ਦੀਪ ਸਿੰਘ ਨੂੰ ਲੜਾ ਦਿੱਤਾ। ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਸਫਲ ਮੂਰਤ ਗੁਰ ਦੇਉ ਸੁਆਮੀ, ਸਰਬ ਕਲਾ ਭਰਪੂਰੇ। ਨਾਨਕ ਗੁਰ ਪਾਰਬ੍ਰਹਮ ਪਰਮੇਸ਼ਰ ਸਦਾ ਸਦਾ ਹਜ਼ੂਰੇ। ਗੁਰੂ ਹਾਜ਼ਰਾ ਹਜ਼ੂਰ ਹੈ। ਗੁਰੂ ਜੋ ਚਾਹੇ ਕਰ ਸਕਦਾ, He is all powerful. Damdami ਟਕਸਾਲ ਦੇ ਪਹਿਲੇ ਮੁਖੀ ਹੋਏ ਬਾਬਾ ਦੀਪ ਸਿੰਘ। ਫਿਰ ਦੂਸਰੇ ਮੁਖੀ ਬਾਬਾ ਗੁਰਬਖਸ਼ ਸਿੰਘ ਵੀ ਸ਼ਹੀਦ ਹੋਏ। ਫਿਰ 14ਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਸ਼ਹੀਦ ਹੋਏ।